ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਜੀ। ਕਿਵੇਂ ਹੋ? ਠੀਕ ਹੋ? ਅਸੀਂ ਵੀ ਠੀਕ ਹਾਂ ਜੀ। ਸਾਰੇ ਆਪੋ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ। ਸਾਰੇ ਆਪਣੇ ਪੰਜਾਬ ਵਾਸੀਆਂ ਨੂੰ ਮਿਹਰ ਭਰਿਆ ਹੱਥ ਰੱਖੇ ਪਰਮਾਤਮਾ ਪੰਜਾਬ ਤੇ। ਤੇ ਲਓ ਜੀ, ਆਪਾਂ ਇੱਧਰ ਬਣਾਉਣ ਲੱਗੇ ਹਾਂ ਸਬਜ਼ੀ। ਕੱਟਣ ਲੱਗੇ ਆਪਾਂ ਮਿਰਚਾਂ।
ਬੋਲੀ ਬੋਲੇ।
ਦਿੰਦੀ ਹਾਂ। ਲੈ, ਝਾੜ ਵੀ ਸਮਾਰ ਕੇ। ਤੇ ਲਓ ਜੀ, ਆਪਾਂ ਇੱਧਰ ਕੱਟਣ ਲੱਗੇ ਹਾਂ ਹਰੀਆਂ ਮਿਰਚਾਂ ਤੇ ਇੱਧਰ ਆਪਾਂ ਲਸਣ ਕੱਟ ਲਿਆ ਤੇ ਇੱਧਰ ਆਪਾਂ ਪਿਆਜ਼ ਤੇ ਟਮਾਟਰ ਇਹ ਕੱਟ ਰਹੇ ਹਾਂ ਤੇ ਆਪਾਂ ਬਣਾਉਣ ਲੱਗੇ ਹਾਂ ਅੰਬਰਤੀ ਦੀ ਸਬਜ਼ੀ। ਸਬਜ਼ੀ ਵਾਲਾ ਕੋਈ ਭਾਈ ਘੱਟ ਆਉਂਦੇ ਆ ਹੁਣ ਮੀਂਹ ਕਰਕੇ। ਮੀਂਹ ਪਈ ਜਾਂਦਾ ਰਾਤ ਦਾ, ਫੇਰ ਪਈ ਜਾਂਦਾ। ਤੇ ਦਿਲਪ੍ਰੀਤ ਲੱਗਿਆ ਪੀਣਾ ਕਰਨ, ਕਹਿੰਦਾ ਮੰਮੀ ਬੋਰੀ ਦੇ ਮੈਨੂੰ ਆਟੇ ਵਾਲੀ। ਮੈਂ ਕਿਹਾ ਚੱਲ ਝਾੜ ਕੇ ਜੇ ਸਮਾਰ ਕੇ ਪੀਣਾ ਕਰ ਦੇ ਕੇਰਾਂ। ਸਬਜ਼ੀ ਵਾਲੇ ਤਾਂ ਹੁਣ ਇੱਕ ਅੱਧਾ ਹੀ ਆਉਂਦਾ ਕੋਈ, ਉਹ ਵੀ ਕਦੇ ਕਦੇ ਆਉਂਦਾ ਕਿ ਮੀਂਹ ਨਹੀਂ ਹਟਦਾ ਪੈਣ ਨੂੰ। ਮੀਂਹ ਤਾਂ ਪਈ ਜਾਂਦਾ, ਹੁਣ ਫੇਰ ਪਈ ਜਾਂਦਾ ਹੈਗਾ ਮੀਂਹ ਤਾਂ। ਤੜਕੇ ਸਵੇਰੇ ਵੇਲੇ ਹੀ ਲੱਗ ਗਿਆ ਪੈਣ ਉੱਠਦਿਆਂ ਸਾਰ ਹੀ। ਤੇ ਮੈਂ ਕਿਹਾ ਚੱਲ ਬੇਸਣ ਪਿਆ, ਆਪਾਂ ਸਭ ਇਹ ਬਣਾ ਲੈਂਦੇ ਹਾਂ, ਅੰਬਰਤੀ ਬਣਾ ਲੈਂਦੇ ਹਾਂ। ਸਬਜ਼ੀ ਹੈ ਨਹੀਂ ਸੀ ਕੋਈ ਹੋਰ। ਤੇ ਲਓ ਜੀ, ਆਪਾਂ ਇੱਧਰ ਚੀਰਦੇ ਹਾਂ ਪਿਆਜ਼, ਇੱਕ ਪਿਆਜ਼ ਪਾ ਲਾਂਗੇ।
ਤੇ ਲਓ ਜੀ, ਇੱਧਰ ਟੂਟੀ ਆ ਗਈ, ਮੈਂ ਟੂਟੀ ਛੱਡਣ ਆ ਗਈ ਵਿੱਚ ਦੀ ਸਬਜ਼ੀ ਕੱਟਦੀ ਕੱਟਦੀ। ਤੇ ਆਪਾਂ ਟੂਟੀ ਨੂੰ ਬੰਦ ਹੀ ਕਰ ਦਿੰਦੇ ਹਾਂ, ਪਾਣੀ ਭਰਿਆ ਪਿਆ ਬਹੁਤ। ਤੇ ਲਓ ਜੀ, ਮੀਂਹ ਫੇਰ ਆਈ ਜਾਂਦਾ ਗਾ, ਪੀਹਣਾ ਵੀ ਅੰਦਰ ਹੀ ਕਰਨਾ ਪੈ ਗਿਆ ਬੈਠ ਕੇ। ਤੇ ਲਓ ਜੀ, ਇੱਧਰ ਆਪਾਂ ਪਿਆਜ਼ ਵੀ ਕੱਟ ਲਏ, ਇੱਧਰ ਤੜਕਾ ਲਾਉਣ ਵਾਸਤੇ ਕੱਟ ਲਿਆ, ਆਪਾਂ ਵਿੱਚੋਂ ਪਾਵਾਂਗੇ। ਇਹ ਅੱਡ ਆਪਾਂ ਲੰਬੇ ਲੰਬੇ ਪਿਆਜ਼ ਅੱਡ ਕੱਟੇ ਆ ਤੇ ਆਪਾਂ ਇੱਧਰ ਆਲੂ ਕੱਟਦੇ ਹਾਂ, ਆਲੂ ਵੀ ਪਾਵਾਂਗੇ ਦੋ ਵਿੱਚ। ਆਪਾਂ ਇਹ ਆਲੂ ਪਤਲੇ ਪਤਲੇ ਕੱਟਾਂਗੇ, ਲੰਮੀਆਂ ਲੰਮੀਆਂ ਫਾੜੀਆਂ। ਤੇ ਲਓ ਜੀ, ਇੱਧਰ ਆਪਾਂ ਕਰ ਲਿਆ ਸਾਰਾ ਸਮਾਨ ਤਿਆਰ ਅਮ੍ਰਤੀ ਬਣਾਉਣ ਦਾ। ਇੱਧਰ ਆਪਾਂ ਪਿਆਜ਼ ਕੱਟ ਲਏ, ਇਹ ਆਪਾਂ ਅਮ੍ਰਤੀ ਬਣਾਵਾਂਗੇ ਜਦੋਂ ਪਿਆਜ਼ ਭੁੱਜ ਗਏ, ਉਦੋਂ ਬਾਅਦ 'ਚ ਪਾਵਾਂਗੇ ਵਿੱਚ ਇਹਨੂੰ। ਤੇ ਪਹਿਲਾਂ ਆਪਾਂ ਪਿਆਜ਼ ਭੁੰਨਾਂਗੇ ਇਹਨਾਂ ਨੂੰ। ਤੇ ਇੱਧਰ ਆਪਾਂ ਟਮਾਟਰ, ਲਸਣ, ਅਦਰਕ ਚੀਰ ਲਿਆ, ਮਿਰਚਾਂ ਚੀਰ ਲਈਆਂ। ਤੇ ਇੱਧਰ ਆਪਾਂ ਬੇਸਣ ਲੈਤਾ ਗਾ ਜੀ, ਇਹ ਆਪਾਂ ਇਹਦੇ ਵਿੱਚ ਪਾਉਣੇ ਆ। ਆਪਾਂ ਇਹਨੂੰ ਇਹਦੇ ਵਿੱਚ ਹੀ ਘੋਲ ਲਵਾਂਗੇ। ਆਪਾਂ ਇਹ ਪੈਕਟ ਵਾਲਾ ਵਰਤਦੇ ਹਾਂ ਬੇਸਣ। ਤੇ ਲਓ ਜੀ, ਆਪਾਂ ਇੱਧਰ ਚਲਾ ਲਿਆ ਗੈਸ ਤੇ ਆਪਾਂ ਉੱਪਰ ਰੱਖਦੇ ਹਾਂ ਇਹਦੇ ਕੜਾਹੀ ਆ। ਤੇ ਲਓ ਜੀ, ਇੱਧਰ ਆਪਾਂ ਰੱਖ ਲਿਆ ਕੜਾਹੀ ਆ ਗੈਸ ਤੇ, ਗੈਸ ਚਲਾ ਲਿਆ ਤੇ ਆਪਾਂ ਪਾਉਣੇ ਇਹਦੇ ਵਿੱਚ ਤੇਲ। ਤੇ ਲਓ ਜੀ, ਆਪਾਂ ਪਾਉਣ ਲੱਗੇ ਇਹਦੇ ਵਿੱਚ ਚਮਚਾ ਜੀਰੇ ਦਾ।
ਤੇ ਲਓ ਜੀ, ਆਪਾਂ ਪਹਿਲਾਂ ਪਾਵਾਂਗੇ ਲਸਣ ਇਹਦੇ ਵਿੱਚ। ਆਪਣਾ ਜੀਰਾ ਕਲਕ ਗਿਆ, ਆਪਾਂ ਪਾਤਾ ਵਿੱਚ ਲਸਣ। ਤੇ ਲਓ ਜੀ, ਆਪਾਂ ਪਾਉਣੇ ਆ ਇਹਦੇ ਵਿੱਚ ਪਿਆਜ਼। ਤੇ ਮਿਰਚਾਂ। ਤੇ ਪਾਉਣ ਲੱਗੇ ਆਪਾਂ ਅਦਰਕ। ਆਪਾਂ ਇਹਨਾਂ ਤਿੰਨਾਂ ਨੂੰ ਪਹਿਲਾਂ ਭੁੰਨ ਲੈਂਦੇ ਹਾਂ ਸਮਾਰ ਕੇ ਪਿਆਜ਼। ਚਲੋ ਜੀ, ਇੰਨੇ ਆਪਾਂ ਇੱਧਰ ਬਣਾਉਣੇ ਆਗੇ ਪੇਸਟ ਆਟੇ ਦਾ ਘੋਲ ਬੇਸਣ ਦਾ। ਤੇ ਆਪਾਂ ਥੋੜ੍ਹੀ ਜਿਹੀ ਪਾਉਣੇ ਇਹਦੇ ਵਿੱਚ ਦਹੀਂ, ਥੋੜ੍ਹੀ ਜਿਹੀ ਆਪਾਂ ਦਹੀਂ ਪਾਵਾਂਗੇ, ਥੋੜ੍ਹਾ ਜਿਹਾ ਆਪਾਂ ਨਿੰਬੂ ਵੀ ਪਾਵਾਂਗੇ। ਤੇ ਲਓ ਜੀ, ਆਪਾਂ ਪਾਉਣੇ ਆ ਇਹਦੇ ਵਿੱਚ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਲਾਲ ਮਿਰਚ, ਆਪਾਂ ਪਾਵਾਂਗੇ ਮਸਾਲਾ। ਆਪਾਂ ਇੱਕ ਚਮਚਾ ਪਾਵਾਂਗੇ ਨੂਣ ਦਾ। ਥੋੜ੍ਹਾ ਜਿਹਾ ਆਪਾਂ ਦੂਜਾ ਮਸਾਲਾ ਪਾਵਾਂਗੇ, ਉਹ ਚਾਟ ਮਸਾਲਾ ਸੀ ਡੱਬੀ ਵਾਲਾ, ਆਪਾਂ ਦੂਜਾ ਮਸਾਲਾ ਵੀ ਪਾਇਆ ਹੈਗਾ। ਤੇ ਥੋੜ੍ਹਾ ਜਿਹਾ ਆਪਾਂ ਮਸਾਲਾ ਪਾਵਾਂਗੇ ਡੱਬੀ ਵਾਲਾ ਬਣਾਇਆ ਹੋਇਆ, ਇਹ ਹਿੰਗ ਪਾ ਕੇ ਮਸਾਲਾ। ਇਹ ਆਪਾਂ ਘਰੇ ਰਗੜਿਆ ਸੀ ਮਿਰਚਾਂ ਹਿੰਗ ਪਾ ਕੇ, ਕਾਲੀਆਂ ਮਿਰਚਾਂ ਪਾ ਕੇ, ਕਾਲਾ ਨੂਣ ਪਾ ਕੇ। ਲਓ ਜੀ, ਆਪਾਂ ਇਹਨੂੰ ਇਸ ਤਰੀਕੇ ਨਾਲ ਫੈਂਟ ਦਿਆਂਗੇ। ਆਪਾਂ ਇਹਨੂੰ ਇਸ ਤਰੀਕੇ ਨਾਲ ਫੈਂਟ ਦਿਆਂਗੇ। ਵਿੱਚ ਥੋੜ੍ਹਾ ਆਪਾਂ ਪਾਉਣੇ ਇਹਦੇ ਪਾਣੀ। ਚਮਚਾ ਆਪਾਂ ਹਲਦੀ ਦਾ ਪਾਉਣੇ ਇਹਦੇ ਵਿੱਚ।
ਇੱਕ ਨਿੰਬੂ ਨਿਚੋੜਦੇ ਆਪਾਂ ਇਹਦੇ ਵਿੱਚ ਹੀ, ਕਿਉਂਕਿ ਆਪਾਂ ਦਹੀਂ ਥੋੜ੍ਹੀ ਪਾਈ, ਆਪਾਂ ਥੋੜ੍ਹਾ ਜਿਹਾ ਨਿੰਬੂ ਨਿਚੋੜਾਂਗੇ ਕਿ ਖੱਟਾ ਹੋ ਜੇ ਜਦੋਂ। ਇਹ ਅਮ੍ਰਤੀ ਖੱਟੀ ਵਧੀਆ ਲੱਗਦੀ ਹੈ ਥੋੜ੍ਹੀ ਜਿਹੀ। ਤੇ ਲਓ ਜੀ, ਆਪਾਂ ਪਾਤਾ ਇਹਦੇ ਵਿੱਚ ਪਾਣੀ ਤੇ ਆਪਾਂ ਇਹਨੂੰ ਇਸ ਤਰੀਕੇ ਨਾਲ ਘੋਲ ਲੈਂਦੇ ਹਾਂ। ਤੇ ਲਓ ਜੀ, ਆਪਾਂ ਪਾਉਣ ਲੱਗੇ ਹਾਂ ਵਿੱਚ ਹੀ ਇਹਦੇ ਪਿਆਜ਼। ਆਹ ਟਮਾਟਰ, ਪਿਆਜ਼ ਕਹਿਤਾ, ਟਮਾਟਰ ਕੱਟੇ ਹੋਏ। ਤੇ ਲਓ ਜੀ, ਇੱਧਰ ਆਪਣੇ ਪਿਆਜ਼ ਭੁੱਜੀ ਜਾਂਦੇ ਹੈਗੇ, ਭੁੱਜ ਰਹੇ ਆ, ਥੋੜ੍ਹਾ ਜਿਹਾ ਹੋਰ ਆਪਾਂ ਸੇਕ ਲਵਾਵਾਂਗੇ 2 ਮਿੰਟ। ਤੇ ਇੱਧਰ ਆਪਾਂ ਆਲੂ ਤੇ ਪਿਆਜ਼ ਧੋ ਲਏ, ਇੱਧਰ ਆਪਾਂ ਬੇਸਣ ਵੀ ਘੋਲ ਲਿਆ ਇਹਦੇ ਵਿੱਚ। ਤੇ ਲਓ ਜੀ, ਆਪਾਂ ਪਾਉਣ ਲੱਗੇ ਹਾਂ ਇਹਦੇ ਵਿੱਚ ਬੇਸਣ। ਤੇ ਲਓ ਜੀ, ਆਪਾਂ ਵਿੱਚ ਹੀ ਇਹਦੇ ਪਾਉਣ ਲੱਗੇ ਹਾਂ ਜਿਹੜੇ ਕੱਟੇ ਹੋਏ ਸੀ ਪਿਆਜ਼ ਤੇ ਆਲੂ, ਉਹ ਆਪਾਂ ਇਹਦੇ ਵਿੱਚ ਹੀ ਪਾ ਕੇ ਧੋ ਲਏ ਸੀ ਆਪਾਂ ਉਹ।
ਤੇ ਲਓ ਜੀ, ਆਪਾਂ ਇਹਨੂੰ ਹੁਣ ਢੱਕ ਦਿੰਨੇ ਆ। ਤੇ ਲਓ ਜੀ, ਆਪਾਂ ਇਹਨੂੰ ਘੱਟ ਤੇ ਕਰ ਦਿੰਨੇ ਆ, ਸਲੋ ਫਲੇਮ ਤੇ ਗੈਸ। ਤੇ ਇਹ ਮਾੜੇ ਮਾੜੇ ਸੇਕ ਨਾਲ ਬਣ ਜੂਗੀ। ਇੱਕ ਕਹਿੰਦੇ ਹੁੰਦੇ ਆ ਵੀ ਕੜਛੀ ਕੱਢ ਦੇ ਵਿੱਚੋਂ ਛਣ ਜਾਂਦੀ ਆ। ਮੈਂ ਤਾਂ ਕੱਢਤੀ ਵਿੱਚੋਂ, ਕੱਢ ਦਿੰਦੀ ਹੁੰਦੀ ਆ। ਤੇ ਲਓ ਜੀ, ਇੱਧਰ ਮੈਂ ਗੁੰਨ ਰਹੀ ਆਟਾ। ਮੀਂਹ ਵਿੱਚ ਤਾਂ ਖਾਣ ਪਕਾਉਣ ਰਹਿੰਦਾ ਨਹੀਂ, ਹੋਰ ਕੋਈ ਕੰਮ ਹੁੰਦਾ ਨਹੀਂ, ਨਾ ਕੋਈ ਲੀੜਾ ਕੱਪੜਾ ਧੋਤਾ ਜਾਵੇ। ਆਟਾ ਇੰਨੇ ਠੀਕ ਹੋ ਜੂਗਾ। ਤੇ ਲਓ ਜੀ, ਇੱਧਰ ਆਪਣੀ ਅਮ੍ਰਤੀ ਬਣ ਰਹੀ ਆ, ਬਹੁਤ ਹੀ ਟੇਸਟੀ। ਤੇ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਘਿਓ ਪਾਤਾ, ਇਹਦੇ ਨਾਲ ਇਹ ਉਦੋਂ ਵੀ ਵਧੀਆ ਬਣ ਜੂਗੀ। ਪਹਿਲਾਂ ਆਪਾਂ ਤੜਕਾ ਤੇਲ ਦਾ ਲਾਇਆ ਸੀ ਤੜਕਾ। ਤੇ ਦੇਖੋ, ਬਹੁਤ ਹੀ ਵਧੀਆ। ਲਓ ਜੀ, ਆਪਾਂ ਇੱਧਰ ਆਟਾ ਗੁੰਨ ਲਿਆ, ਗੁੰਨ ਕੇ ਆਪਾਂ ਡੋਂਗੇ 'ਚ ਕੱਢਤਾ। ਤੇ ਲਓ ਜੀ, ਆਪਣੀ ਇਹ ਅਮ੍ਰਤੀ ਬਣ ਕੇ ਤਿਆਰ ਹੋ ਚੁੱਕੀ ਹੈ, ਬਹੁਤ ਹੀ ਵਧੀਆ। ਤੇ ਆਪਾਂ ਇਸ ਤਰੀਕੇ ਨਾਲ ਬਣਾਈ ਆ। ਜੇ ਆਪਣੇ ਕੋਲੇ ਦਹੀਂ ਘੱਟ ਹੋਵੇ, ਲੱਸੀ ਨਾ ਹੋਵੇ, ਤੇ ਆਪਾਂ ਇਹਦੇ ਵਿੱਚ ਨਿੰਬੂ ਵੀ ਪਾ ਸਕਦੇ ਹਾਂ। ਇਸ ਤਰੀਕੇ ਨਾਲ ਬਣਾ ਸਕਦੇ ਹਾਂ, ਬਹੁਤ ਹੀ ਵਧੀਆ। ਤੇ ਲਓ ਜੀ, ਆਪਾਂ ਹੁਣ ਬਣਾਉਣ ਲੱਗਦੇ ਹਾਂ ਰੋਟੀ। ਤੇ ਲਓ ਜੀ, ਆਪਾਂ ਬਣਾਉਣ ਲੱਗੇ ਹਾਂ ਰੋਟੀ।
ਤੇ ਲਓ ਜੀ, ਆਪਾਂ ਇੱਧਰ ਮਾਰ ਰਹੇ ਹਾਂ ਕੱਪੜਿਆਂ ਦੀ ਤੈਅ। ਤੇ ਲਓ ਜੀ, ਇੱਥੇ ਪਾਤੀ ਸੀ ਆਪਾਂ ਕੱਪੜੇ ਧੋਣੇ। ਤੇ ਦੇਖੋ ਜੀ, ਮੌਸਮ ਮੀਂਹ ਹੁਣ ਹਟ ਗਿਆ, ਪਰ ਮਾੜੀ ਮਾੜੀ ਜਿਹੀ ਕੋਈ ਕੋਈ ਕਣੀ ਜਿਹੀ ਤਾਂ ਪਈ ਜਾਂਦੀ ਆ, ਪਰ ਊਂ ਹਟ ਗਿਆ ਪਹਿਲਾਂ ਨਾਲੋਂ। ਸਵੇਰ ਦਾ ਪਈ ਜਾਂਦਾ ਊਂ ਤਾਂ। ਤੇ ਆਪਾਂ ਪਾਤੇ ਜੀ ਕੱਪੜੇ ਮਸ਼ੀਨ 'ਚ ਧੋਣ ਵਾਸਤੇ।
ਲਓ ਜੀ, ਆਪਾਂ ਪਾਉਣੇ ਆ ਇੱਧਰ ਕੱਪੜੇ ਸੁੱਕਣੇ। ਕਣੀ ਤਾਂ ਕੋਈ ਕੋਈ ਆਈ ਜਾਂਦੀ ਆ, ਆਪਾਂ ਪਾ ਦਿੰਦੇ ਹਾਂ। ਚਲੋ, ਹਵਾ ਜਿਹੀ ਨਿਕਲ ਜੂਗੀ ਫਿਰ ਆਪਾਂ ਉਹ ਕਰਾਂਗੇ, ਅੰਦਰ ਪਾ ਦਾਂਗੇ ਜੇ ਮੀਂਹ ਵੱਧ ਆ ਗਿਆ। ਤੇ ਲਓ ਜੀ, ਆਪਾਂ ਕੱਪੜੇ ਧੋ ਦਿੱਤੇ, ਸੁੱਕਣੇ ਪਾ ਦਿੱਤੇ ਆਪਾਂ। ਜੇ ਕਣੀਆਂ ਵੱਧ ਆਈਆਂ ਤਾਂ ਅੰਦਰ ਵੀ ਪਾ ਦਾਂਗੇ ਚੱਕ ਕੇ, ਪਰ ਲੱਗਦੀਆਂ ਵੀ ਆਉਣਗੀਆਂ, ਆਊਗਾ ਮੀਂਹ ਤਾਂ ਹਜੇ ਹੋਰ। ਚਲੋ ਕੇਰਾਂ ਪਾ ਤੇ ਸੁੱਕਣੇ, ਹਵਾ ਜਿਹੀ ਨਿਕਲ ਜੂ ਮਾੜੀ ਜਿਹੀ। ਤੇ ਲਓ ਜੀ, ਇੱਧਰ ਲਿਆਂਦਾ ਆਪਾਂ ਪਾਣੀ ਭੱਲੇ ਤੇ ਆਪਾਂ ਇਹ ਪਾਣੀ ਡੋਂਗੇ ਵਿੱਚ ਕੱਢਦੇ ਹਾਂ। ਤੇ ਲਓ ਜੀ, ਆਪਾਂ ਬਣਾਉਣ ਲੱਗੇ ਹਾਂ ਇੱਧਰ ਚੁੱਬੜਾਂ ਦੀ ਚਟਣੀ। ਆਪਾਂ ਚੁੱਬੜ ਤੇ ਮਿਰਚਾਂ ਹਰੀਆਂ ਪਾ ਕੇ ਬਣਾਵਾਂਗੇ ਮਿਰਚਾਂ ਦੀ ਚਟਣੀ, ਚੁੱਬੜਾਂ ਦੀ। ਆਪਾਂ ਪਹਿਲਾਂ ਚੁੱਬੜ ਤੇ ਮਿਰਚਾਂ ਕੁੱਟ ਲੈਂਦੇ ਹਾਂ।
ਲਓ ਜੀ, ਆਪਾਂ ਬਣਾਉਣ ਲੱਗੇ ਹਾਂ ਚਟਣੀ ਹਰੀਆਂ ਮਿਰਚਾਂ ਤੇ ਚੁੱਬੜਾਂ ਦੀ। ਤੇ ਲਓ ਜੀ, ਆਪਾਂ ਪਾਉਂਦੇ ਹਾਂ ਇਹਦੇ ਵਿੱਚ ਇੱਕ ਚਮਚਾ ਨੂਣ ਦਾ। ਤੇ ਲਓ ਜੀ, ਆਪਾਂ ਇਹਦੇ ਬੀਜ ਸਮਾਰ ਕੇ ਮਾਰਦੇ ਹਾਂ, ਪਹਿਲਾਂ ਬੀਜ ਕੁੱਟਦੇ ਹਾਂ ਸਮਾਰ ਕੇ। ਤੇ ਲਓ ਜੀ, ਇਹਦੇ ਵਿੱਚ ਪਾਉਣੇ ਆ ਆਪਾਂ ਪਿਆਜ਼ ਤੇ ਅਦਰਕ। ਇਹ ਆਪਣੇ ਬੀਜ ਮਰ ਗਏ ਜਮਾਂ ਵਧੀਆ, ਚਟਨੀ ਪੂਰੀ ਵਧੀਆ ਬਣ ਗਈ। ਆਪਾਂ ਇਹਦੇ ਵਿੱਚ ਇਹ ਕੁੱਟਦੇ ਹਾਂ ਹੁਣ ਪਿਆਜ਼ ਤੇ ਅਦਰਕ। ਤੇ ਲਓ ਜੀ, ਆਪਣੀ ਚਟਨੀ ਬਣ ਕੇ ਤਿਆਰ ਹੋ ਚੁੱਕੀ ਆ, ਬਹੁਤ ਹੀ ਵਧੀਆ। ਤੇ ਆਪਾਂ ਇਹਨੂੰ ਕੱਢਦੇ ਹਾਂ ਕੌਲੀ ਵਿੱਚ। ਇਹ ਆਪਾਂ ਚੁੱਬੜ, ਪਿਆਜ਼ ਤੇ ਅਦਰਕ ਤੋਂ ਬਣਾਈ ਆ, ਹਰੀਆਂ ਮਿਰਚਾਂ ਤੋਂ। ਤੇ ਲਓ ਜੀ, ਆਪਣੀ ਇਹ ਚਟਨੀ ਬਣ ਕੇ ਤਿਆਰ ਹੋ ਚੁੱਕੀ ਹੈ, ਬਹੁਤ ਹੀ ਵਧੀਆ।